ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਪਨੀਰ ਬਣਾ ਕੇ ਤਿਆਰ ਕਰਾਂਗੇ। ਜਿਸ ਤਰੀਕੇ ਦਾ ਆਪਾਂ ਨੂੰ ਮਾਰਕੀਟ ਦੇ ਵਿੱਚ ਪਨੀਰ ਮਿਲਦਾ, ਆਪਾਂ ਉਸੇ ਤਰੀਕੇ ਦਾ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਇੱਕ ਲੀਟਰ ਦੁੱਧ ਲੈਤਾ। ਦੁੱਧ ਮੈਂ ਮੈਂਸ ਦਾ ਲੈਤਾ ਤੇ ਗਾਂ ਦਾ ਦੁੱਧ ਬਿਲਕੁਲ ਨਾ ਲਿਓ, ਤਾਂ ਗਾਂ ਦੇ ਦੁੱਧ ਨਾਲ ਪਨੀਰ ਨਹੀਂ ਬਣਨਾ। ਇੱਕ ਲੀਟਰ ਦੁੱਧ ਦੇ ਵਿੱਚੋਂ ਢਾਈ ਸੌ ਗ੍ਰਾਮ ਪਨੀਰ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਵੱਧ ਵੀ ਦੁੱਧ ਲੈ ਸਕਦੇ ਹੋ। ਦੁੱਧ ਨੂੰ ਆਪਾਂ ਗੈਸ ਤੇ ਰੱਖਤਾ, ਫਲੇਮ ਨੂੰ ਆਪਾਂ ਨਾ ਹਾਈ ਨਾ ਲੋ ਤੇ ਰੱਖਿਆ ਤੇ ਦੁੱਧ ਨੂੰ ਆਪਾਂ ਗਰਮ ਕਰਨਾ। ਇੱਥੇ ਜੀ ਆਪਾਂ ਵਿਨੇਗਰ ਲੈਤਾ, ਵਿਨੇਗਰ ਪਾ ਕੇ ਹੀ ਆਪਾਂ ਪਨੀਰ ਬਣਾਵਾਂਗੇ। ਮੈਂ ਦੋ ਚਮਚ ਕੰਚ ਦੀ ਕੌਲੀ ਦੇ ਵਿੱਚ ਲੈਣਾ, ਤੁਸੀਂ ਕੰਚ ਦਾ ਬਰਤਨ ਲਿਓ, ਕੰਚ ਦੇ ਬਰਤਨ ਦੇ ਵਿੱਚ ਹੀ ਵਿਨੇਗਰ ਪਾਇਓ। ਤੇ ਦੋ ਚਮਚ ਆਪਾਂ ਕੌਲੀ ਦੇ ਵਿੱਚ ਪਾ ਲਏ। ਤੇ ਹੁਣ ਆਪਣਾ ਗੈਸ ਔਨ ਹੈ। ਤੇ ਇੱਥੇ ਆਪਾਂ ਦੁੱਧ ਨੂੰ ਉਬਾਲਾ ਦਵਾ ਲਿਆ ਚੰਗੇ ਤਰੀਕੇ ਨਾਲ। ਉਬਾਲਾ ਦਵਾਉਣਾ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਵਿਨੇਗਰ ਪਾਵਾਂਗੇ, ਦੋ ਚਮਚ ਆਪਾਂ ਇਹਦੇ ਵਿੱਚ ਵਿਨੇਗਰ ਪਾ ਦਾਂਗੇ। ਤੁਸੀਂ ਪਾਣੀ ਮਿਲਾਉਣਾ ਮਿਲਾ ਸਕਦੇ ਹੋ, ਨਹੀਂ ਬਗੈਰ ਪਾਣੀ ਤੋਂ ਵੀ ਪਾ ਸਕਦੇ ਹੋ। ਆਪਾਂ ਦੋ ਚਮਚੇ ਇੱਥੇ ਵਿਨੇਗਰ ਨੂੰ ਪਾ ਕੇ ਇੱਕ ਵਾਰ ਚੰਗੇ ਤਰੀਕੇ ਨਾਲ ਦੁੱਧ ਨੂੰ ਹਿਲਾ ਲਾਂਗੇ ਤੇ ਦੁੱਧ ਦੇ ਵਿੱਚ ਵਿਨੇਗਰ ਮਿਕਸ ਕਰ ਦਾਂਗੇ। ਦੋ ਕੁ ਮਿੰਟਾਂ ਬਾਅਦ ਆਪਣਾ ਦੁੱਧ ਫਟਣਾ ਸ਼ੁਰੂ ਹੋ ਜੂ ਤੇ ਗੈਸ ਦੀ ਫਲੇਮ ਨੂੰ ਤੁਸੀਂ ਸਲੋ ਤੇ ਕਰ ਦਿਓ। ਦੇਖੋ ਜੀ, ਆਪਣਾ ਹਲਕਾ ਹਲਕਾ ਦੁੱਧ ਫਟਣਾ ਸ਼ੁਰੂ ਹੋ ਗਿਆ ਤੇ ਇੱਥੇ ਆਪਣਾ ਦੁੱਧ ਫਟਣਾ ਸ਼ੁਰੂ ਹੋ ਗਿਆ। ਦੇਖੋ, ਫਟ ਕੇ ਅਲੱਗ ਹੋ ਗਿਆ ਪਾਣੀ ਤੇ ਦੁੱਧ ਅਲੱਗ ਹੋ ਗਿਆ, ਪਨੀਰ ਆਪਣਾ ਅਲੱਗ ਬਣ ਗਿਆ। ਇਸ ਤਰੀਕੇ ਨਾਲ ਆਪਣਾ ਬਹੁਤ ਵਧੀਆ ਪਨੀਰ ਬਣ ਕੇ ਤਿਆਰ ਹੋਊਗਾ। ਸਾਰਾ ਦੁੱਧ ਆਪਣਾ ਇੱਕੋ ਸਾਰ ਫਟ ਗਿਆ। ਇੱਥੇ ਆਪਾਂ ਬੌਲ ਲੈ ਲਿਆ, ਬੌਲ ਦੇ ਵਿੱਚ ਲੈ ਲਈ ਛਾਨਣੀ ਤੇ ਇਹਦੇ ਵਿੱਚ ਆਪਾਂ ਪਨੀਰ ਕੱਢਾਂਗੇ ਤੇ ਬਾਅਦ ਦੇ ਵਿੱਚ ਆਪਾਂ ਕੱਪੜੇ ਦੇ ਵਿੱਚ ਲਪੇਟਾਂਗੇ। ਸਾਰਾ ਪਨੀਰ ਆਪਾਂ ਇੱਕ ਵਾਰ ਛਾਨਣੀ ਦੇ ਵਿੱਚ ਕੱਢ ਲਾਂਗੇ। ਪਨੀਰ ਬਣਾਉਣਾ ਬਹੁਤ ਸੌਖਾ, ਘਰ ਦੇ ਵਿੱਚ ਸਾਫ਼ ਸੁਥਰੇ ਢੰਗ ਨਾਲ ਆਪਾਂ ਘਰ ਦੇ ਵਿੱਚ ਬਣਾ ਸਕਦੇ ਹਾਂ। ਕੋਈ ਵੀ ਰੈਸਪੀ ਪਨੀਰ ਵਾਲੀ ਬਣਾਉਣੀ ਆਪਾਂ ਤੇ ਘਰੇ ਹੀ ਆਪਾਂ ਨੂੰ ਪਨੀਰ ਬਣਾ ਲੈਣਾ ਚਾਹੀਦਾ। ਮਾਰਕੀਟ ਵਾਲੇ ਪਨੀਰ ਦੇ ਵਿੱਚ ਪਤਾ ਹੀ ਨਹੀਂ ਕੀ ਕੁਛ ਪਾਇਆ ਹੁੰਦਾ ਤੇ ਘਰ ਦੇ ਵਿੱਚ ਆਪਾਂ ਸਾਫ਼ ਸੁਥਰੇ ਢੰਗ ਨਾਲ ਬਣਾ ਸਕਦੇ ਹਾਂ। ਤੇ ਹੁਣ ਆਪਾਂ ਠੰਡਾ ਪਾਣੀ ਪਾਵਾਂਗੇ।
ਠੰਡਾ ਪਾਣੀ ਪਾਉਣਾ ਇਸ ਕਰਕੇ ਜ਼ਰੂਰੀ ਹੈ ਕਿ ਇਹਦੇ ਵਿੱਚ ਆਪਾਂ ਵਿਨੇਗਰ ਪਾਇਆਗਾ, ਵਿਨੇਗਰ ਦਾ ਜਿਹੜਾ ਸਵਾਦ ਆ ਵੀ ਇਹਦੇ ਵਿੱਚ ਨਾ ਰਹੇ, ਖੱਟਾਪਨ ਨਾ ਰਹੇ। ਤੇ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਪਾਣੀ ਦੇ ਨਾਲ ਸਾਫ਼ ਕਰ ਲਾਂਗੇ। ਦੋ ਤਿੰਨ ਵਾਰ ਮੈਂ ਪਾਣੀ ਪਾਇਆ ਤੇ ਇਹਦਾ ਦੁੱਧ ਵੀ ਅਲੱਗ ਹੋ ਜੂ, ਜਿਹੜਾ ਥੋੜਾ ਬਹੁਤਾ ਇਹਦੇ ਵਿੱਚ ਦੁੱਧ ਹੋਊਗਾ। ਤੇ ਪਾਣੀ ਨਾਲ ਚੰਗੇ ਤਰੀਕੇ ਨਾਲ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਇਹਦੇ ਵਿੱਚ ਬਿਲਕੁਲ ਵੀ ਖੱਟਾਪਣ ਨਹੀਂ ਰਹਿਣਾ। ਤੇ ਹੁਣ ਆਪਾਂ ਹੱਥ ਨਾਲ ਵੀ ਇਹਨੂੰ ਦੱਬਾਂਗੇ ਤੇ ਪਾਣੀ ਨੂੰ ਬਾਹਰ ਕੱਢ ਦਾਂਗੇ। ਤੁਸੀਂ ਦੇਖਿਓ, ਇਹਦੇ ਵਿੱਚ ਜਿਹੜਾ ਦੁੱਧ ਹੋਇਆ ਐਕਸਟਰਾ, ਉਹ ਬਾਹਰ ਨਿਕਲ ਜੂਗਾ। ਇਸ ਤਰੀਕੇ ਨਾਲ ਪ੍ਰੈਸ ਕਰ ਲਾਂਗੇ। ਪ੍ਰੈਸ ਕਰ ਕਰਕੇ ਆਪਾਂ ਇਹਦਾ ਸਾਰਾ ਦੁੱਧ ਨਿਚੋੜ ਦਾਂਗੇ। ਦੁੱਧ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ ਤਾਂ ਕਿ ਪਨੀਰ ਜੁੜਨ ਦੇ ਵਿੱਚ ਆਸਾਨੀ ਹੋ ਸਕੇ। ਪਨੀਰ ਨਹੀਂ ਜੁੜਨਾ ਨਹੀਂ ਚੰਗੇ ਤਰੀਕੇ ਨਾਲ ਜੇ ਆਪਾਂ ਇਹਦਾ ਪਾਣੀ ਤੇ ਦੁੱਧ ਨਾ ਕੱਢਿਆ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਦੱਬ ਦੱਬ ਕੇ ਦੁੱਧ ਨੂੰ ਕੱਢਿਆ ਗਾ ਬਾਹਰ। ਜਿੱਦਾਂ ਦਾ ਮਾਰਕੀਟ ਵਿੱਚ ਪਨੀਰ ਮਿਲਦਾ, ਉਦਾਂ ਦਾ ਹੀ ਘਰ ਦੇ ਵਿੱਚ ਤਿਆਰ ਹੋਊਗਾ ਫਿਰ। ਤੇ ਹੁਣ ਆਪਾਂ ਪਨੀਰ ਵਾਸਤੇ ਇੱਕ ਮਲਮਲ ਦਾ ਕੱਪੜਾ ਲੈ ਲਿਆ, ਜਿੱਦਾਂ ਕਿ ਹਲਵਾਈਆਂ ਕੋਲ ਹੁੰਦਾ ਇਹ ਕੱਪੜਾ, ਤੋਂ ਉਹ ਇਸੇ ਤਰੀਕੇ ਨਾਲ ਪਨੀਰ ਬਣਾਉਂਦੇ ਨੇ। ਤੇ ਆਪਾਂ ਹੁਣ ਇਹਦੇ ਵਿੱਚ ਪਨੀਰ ਨੂੰ ਪਾਤਾ। ਤੁਸੀਂ ਦੇਖ ਸਕਦੇ ਹੋ, ਆਪਣਾ ਪਾਣੀ ਆਪਾਂ ਕੁਛ ਕੁ ਹੱਥ ਨਾਲ ਇਦਾਂ ਨਿਚੋੜਿਆ। ਤੇ ਹੁਣ ਆਪਾਂ ਇੱਕ ਪੋਟਲੀ ਜੀ ਬਣਾ ਕੇ ਇਹਦਾ ਪਾਣੀ ਕੱਢਾਂਗੇ, ਜਿਹੜਾ ਬਾਕੀ ਦਾ ਐਕਸਟਰਾ ਰਹਿੰਦਾ ਹੈਗਾ। ਦੇਖੋ, ਹਜੇ ਵੀ ਪਾਣੀ ਨਿਕਲ ਰਿਹਾ ਹੈਗਾ। ਤੇ ਇਹ ਪਾਣੀ ਬਿਲਕੁਲ ਵੀ ਪਨੀਰ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਤੇ ਫਿਰ ਆਪਣਾ ਪਨੀਰ ਬਿਲਕੁਲ ਵਧੀਆ ਨਹੀਂ ਬਣਨਾ। ਪਾਣੀ ਇਹਦੇ ਵਿੱਚ ਬਿਲਕੁਲ ਵੀ ਨਾ ਹੋਵੇ। ਤੁਸੀਂ ਦੇਖ ਸਕਦੇ ਹੋ, ਜਿਹੜਾ ਇਹਦੇ ਵਿੱਚ ਥੋੜਾ ਬਹੁਤਾ ਦੁੱਧ ਸੀ ਉਹ ਵੀ ਨਿਕਲ ਗਿਆ। ਇਸ ਤਰੀਕੇ ਨਾਲ ਨਿਚੋੜਨਾ। ਕੱਪੜੇ ਨੂੰ ਤੁਸੀਂ ਦੂਰਾ ਹੀ ਲੈਣਾ। ਮੈਂ ਇੱਥੇ ਦੂਰਾ ਕੱਪੜਾ ਲੈਤਾ ਗਾ, ਸਿੰਗਲ ਕੱਪੜਾ ਨਹੀਂ ਲੈਤਾ, ਨਹੀਂ ਇਹਦੇ ਵਿੱਚ ਦੀ, ਕਿਉਂਕਿ ਕੱਪੜਾ ਇਹ ਪਤਲਾ ਹੁੰਦਾ ਤੇ ਇਹਦੇ ਵਿੱਚ ਦੀ ਪਨੀਰ ਨਿਕਲਣਾ ਸ਼ੁਰੂ ਹੋ ਜਾਊਗਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਨਿਚੋੜ ਕੇ ਇੱਕ ਸਟੈਂਡ ਤੇ ਰੱਖ ਦੇਵਾਂਗੇ। ਇੱਥੇ ਮੈਂ ਚਕਲੇ ਵਾਲਾ ਸਟੈਂਡ ਲੈਤਾ। ਤੇ ਹੁਣ ਆਪਾਂ ਉੱਪਰ ਦੀ ਇਹਦੇ ਵਜਨ ਦੇਵਾਂਗੇ। ਵਜਨ ਆਪਾਂ ਭਾਰ ਚੀਜ਼ ਦੇਣੀ ਹੈ, ਜਿੱਦਾਂ ਦੀ ਕੁੰਡੀ ਹੁੰਦੀ ਆ, ਆਪਣੇ ਘਰ ਦੇ ਵਿੱਚ ਕੁੰਡੇ ਹੁੰਦੇ ਆ, ਉਹਨਾਂ ਨੂੰ ਆਪਾਂ ਵਜਨ ਦੇਵਾਂਗੇ। ਵਜਨ ਨਾਲ ਹੀ ਆਪਣਾ ਪਨੀਰ ਵਧੀਆ ਜੰਮਣਾ ਗਾ। ਇੱਥੇ ਮੈਂ ਇੱਕ ਕੁੰਡਾ ਲੈਤਾ ਤੇ ਉਹਨੂੰ ਉੱਪਰ ਰੱਖਿਆ ਤੇ ਇਹ ਤੇ ਸੈੱਟ ਨਹੀਂ ਆ ਰਿਹਾ ਸੀ, ਇਸ ਤਰੀਕੇ ਨਾਲ ਮੈਂ ਰੱਖਤਾ ਤਾਂ ਕਿ ਮੈਨੂੰ ਇਦਾਂ ਸੀਗਾ ਵੀ ਜਿਹੜੀ ਇਹਦੀ ਸ਼ੇਪ ਆ ਵਧੀਆ ਸਾਫ਼-ਸਾਫ਼ ਬਣੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਰੱਖਤਾ ਤੇ ਵਜਨ ਦੇ ਕੇ ਇਹਨੂੰ ਫੁੱਲ ਰਾਤ ਰੱਖਾਂਗੇ। ਇੱਕ ਰਾਤ ਆਪਾਂ ਸਾਰੀ ਰਾਤ ਇਦਾਂ ਵਜਨ ਦੇ ਕੇ ਹੀ ਰੱਖਣਾ ਤੇ ਸਵੇਰ ਦੇਖਾਂਗੇ ਆਪਣਾ ਪਨੀਰ ਬਣਿਆ ਕਿ ਨਹੀਂ ਬਣਿਆ। ਦੇਖੋ ਜੀ, ਇੱਥੇ ਆਪਾਂ ਸਵੇਰ ਹੋ ਗਈ ਤੇ ਆਪਾਂ ਹੁਣ ਪਨੀਰ ਨੂੰ ਚੈੱਕ ਕਰਾਂਗੇ, ਪਨੀਰ ਆਪਣਾ ਬਣਿਆ ਕਿ ਨਹੀਂ ਬਣਿਆ। ਤੇ ਹੁਣ ਆਪਾਂ ਵਜਨ ਨੂੰ ਚੱਕ ਦੇਂਗੇ।
ਵਜਨ ਨੂੰ ਚੱਕ ਕੇ ਆਪਾਂ ਨੀਚੇ ਰੱਖ ਦਾਂਗੇ ਤੇ ਹੁਣ ਆਪਾਂ ਪਨੀਰ ਨੂੰ ਖੋਲ ਕੇ ਦੇਖਾਂਗੇ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਪਨੀਰ ਕਿੰਨਾ ਵਧੀਆ ਤਰੀਕੇ ਨਾਲ ਜੰਮ ਕੇ ਤਿਆਰ ਹੋਇਆ। ਜਿੱਦਾਂ ਦਾ ਮਾਰਕੀਟ ਦੇ ਵਿੱਚ ਪਨੀਰ ਮਿਲਦਾ, ਉਸੇ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਜਮਾ ਲਿਆ। ਤੇ ਬਹੁਤਾ ਕੋਈ ਔਖਾ ਕੰਮ ਨਹੀਂ, ਬਹੁਤ ਸੌਖਾ। ਮੈਂ ਇਸੇ ਤਰੀਕੇ ਨਾਲ ਪਨੀਰ ਬਣਾਉਣੀ ਹੁੰਦੀ ਹਾਂ ਘਰ ਦੇ ਵਿੱਚ। ਬਿਲਕੁਲ ਵੀ ਇਹਦੇ ਜਿਹੜੇ ਪੀਸ ਆਪਾਂ ਕੱਟਾਂਗੇ ਉਹ ਚੂਰਾ ਚੂਰਾ ਨਹੀਂ ਹੁੰਦੇ, ਜੇ ਤੁਸੀਂ ਇਸ ਤਰੀਕੇ ਨਾਲ ਪਨੀਰ ਨੂੰ ਬਣਾਵੋਗੇ। ਤੇ ਇਹ ਪਰਫੈਕਟ ਪਨੀਰ ਬਣ ਕੇ ਤਿਆਰ ਹੋਇਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਆਪਾਂ ਫੇਰ ਮਿਲਦੇ ਹਾਂ ਕਿਸੇ ਨਿਊ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।